ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ।
ਉਮੀਦ ਕਰਨਾ।
ਜ਼ਿਕਰੀਆ, ਅੱਜ ਆਪਾਂ ਜਿਹੜੀ ਬਾਈ Ranjit Singh dhadrianwale ਦੀ ਵੀਡੀਓ ਲੈ ਕੇ ਆਏ ਨਾ, ਉਹ ਜਿਹੜਾ ਪੂਰਾ ਸਫ਼ਰ ਬਿਆਨ ਕਰ ਰਹੇ ਨਾ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਦਾ, ਚਮਕੌਰ ਦੀ ਗੜ੍ਹੀ ਤੋਂ ਨਿਕਲੇ ਤੇ ਉਸ ਤੋਂ ਅੱਗੇ ਉਹਨਾਂ ਨਾਲ ਕੀ ਕੀ ਹੋਇਆ, ਉਹਨਾਂ ਦਾ ਮਤਲਬ ਕਿ ਜਿਹੜਾ ਇਹ ਇੱਕ ਬੜਾ ਇਤਿਹਾਸਿਕ ਇਹਨੂੰ ਆਪਾਂ ਸਫ਼ਰ ਕਹਿ ਲਾਂਗੇ, ਜਿਹੜਾ ਕਿ ਹਿਸਟਰੀ 'ਚ ਜਿੰਦੀ ਇੱਕ ਇੱਕ ਚੀਜ਼ ਮੌਜੂਦ ਹੈ, ਉਹ ਬਿਆਨ ਕਰ ਰਹੇ ਨੇ ਬਾਈ Ranjit Singh dhadrianwale ਇਸ ਵੀਡੀਓਜ਼ ਦੇ ਵਿੱਚ, ਤੇ ਉਹ ਆਪਾਂ ਹੁਣ ਸੁਣਨੇ ਹਾਂ।
ਲੰਘਣਾ ਮੇਰੇ ਪ੍ਰੀਤਮ ਨੇ, ਰਾਵਾਂ ਦੀਆਂ ਸੂਲਾਂ ਹੂੰਝਦਿਆਂ, ਗਾਰੇ ਵਿੱਚ ਲਿਬੜੇ ਚਰਨਾਂ ਨੂੰ ਮੈਂ ਹੰਝੂਆਂ ਦੇ ਨਾਲ ਪੂੰਝਦਿਆਂ, ਦੋ ਘੜੀਆਂ ਉਹਦੇ ਸੌਣ ਲਈ ਤਨ ਆਪਣਾ ਦਰੀ ਬਣਾਵਾਂ ਮੈਂ, ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ ਬਣ ਮਲਮ ਕੋਈ ਲੱਗ ਜਾਵਾਂ ਮੈਂ। ਵਾਹ ਵਾਹ ਵਾਹ, ਬੜਾ ਕਮਾਲ ਦਾ ਅਹਿਸਾਸ ਹੈ ਇਹ, ਹੱਦ ਹੈ ਇਦਾਂ ਦਾ ਪ੍ਰੇਮ। ਨਾ ਜੋੜਾ, ਨਾ ਘੋੜਾ, ਨਾ ਬਾਜ, ਨਾ ਸਿਰ ਤੇ ਤਾਜ। ਇਹ ਅੱਜ ਦੀ ਰਾਤ ਸਭ ਤੋਂ ਭਿਆਨਕ ਸਮਾਂ। ਏਦੂ ਪਿੱਛੇ ਤੇ ਸਿੰਘ ਨਾਲ ਸੀ, ਪਰ ਜਿਹੜੀ ਇਹ ਅੱਜ ਵਾਲੀ ਰਾਤ ਹੈ ਨਾ, ਜ਼ਿੰਦਗੀ ਦੀ ਪਹਿਲੀ ਰਾਤ ਇਦਾਂ ਦੀ ਸੀ ਜਦੋਂ ਇਕੱਲੇ ਸੀ, ਬਿਲਕੁਲ ਇੱਕ ਵੀ ਨਾਲ ਨਹੀਂ ਸੀ। ਗੁਰੂ ਸਾਹਿਬ ਚੱਲਦੇ ਚੱਲਦੇ ਚਮਕੌਰ ਦੀ ਗੜ੍ਹੀ ਤੋਂ ਕਾਫੀ ਅੱਗੇ ਨਿਕਲ ਗਏ ਤੇ ਬਹਿਲੌਲਪੁਰ ਪਿੰਡ 'ਚ ਪਹੁੰਚ ਗਏ ਸੀ। ਹੁਣ ਖਤਮ ਕਰਦਾ। ਬਹਿਲੌਲਪੁਰ ਪਿੰਡ ਦੇ ਬਾਹਰ ਧੁੰਦ ਸੀ ਬੜੀ। ਛੱਪੜ ਦੇ ਕੰਢੇ ਤੇ ਇੱਕ ਬ੍ਰਾਹਮਣ ਸਵੇਰ ਦਾ ਟਾਈਮ ਹੋਇਆ, ਨਹਾਉਣ ਆਇਆ ਛੱਪੜ ਤੇ। ਰਾਮ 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 ਕਰਦਾ। ਗੁਰੂ ਸਾਹਿਬ ਕਹਿੰਦੇ ਰਾਮ ਦਿਆ ਭਗਤਾ ਗੱਲ ਸੁਣ। ਉਹ ਨੇੜੇ ਆਇਆ, ਗੋਲ ਜਿਹਾ ਸਿੱਧਾ ਦਸਤਾਰਾ ਬੰਨਿਆ ਹੈ, ਕਮਰ ਕੱਸਾ ਕੀਤਾ, ਹੱਥ 'ਚ ਤਲਵਾਰ ਹੈ, ਚਰਨ ਲਿਬੜੇ ਪਏ ਹੈ, ਚਿੱਕੜ ਹੀ ਚਿੱਕੜ, ਖੂਨ। ਉਹ ਵੇਖ ਕੇ ਪਾਤਸ਼ਾਹ ਨੂੰ, ਕੌਣ ਹੈ? ਲਾਲਟੈਣ ਦੇ ਨਾਲ ਵੇਖਦਾ, ਦਗ ਦਗ ਕਰਦਾ ਚਿਹਰਾ, ਪਤਾ ਨਹੀਂ ਕੌਣ ਹੈ। ਗੁਰੂ ਸਾਹਿਬ ਕਹਿੰਦੇ ਕਿਹੜਾ ਪਿੰਡ ਹੈ ਇਹ? ਕਹਿੰਦੇ ਜੀ ਬਹਿਲੌਲਪੁਰ। ਕਲਗੀਆਂ ਵਾਲੇ ਕਹਿੰਦੇ ਇਹ ਤੂੰ ਪੂਰਨ ਮਸੰਦ ਨੂੰ ਜਾਣਦਾ ਭਾਈ? ਪੂਰਨ ਮਸੰਦ ਜਾਣਦਾ? ਕਹਿੰਦਾ ਮਹਾਰਾਜ ਜਿਹੜਾ ਆਨੰਦਪੁਰ ਵਾਲੇ ਗੁਰੂ ਦਾ ਸੇਵਕ ਹੈ। ਮਹਾਰਾਜ ਕਹਿੰਦੇ ਹਾਂ ਜਾਣਦਾ। ਘਰ ਪਤਾ ਉਹਦਾ ਕਿੱਥੇ ਹੈ? ਹਾਂਜੀ ਪਤਾ ਹੈ। ਮੈਨੂੰ ਉਹਦੇ ਘਰ ਛੱਡ ਆਏਗਾ ਪੂਰਨ ਦੇ?
ਉਹ ਪੰਡਤ ਕਹਿੰਦਾ ਤਰਸ ਆ ਗਿਆ, ਤਰਸ ਆ ਗਿਆ, ਨਹਾ ਬਾਅਦ ਚ ਲਊਂ, ਠੰਡ ਦਾ ਟਾਈਮ ਹੈ, ਚਰਨ ਪੈਰ ਲਿਬੜੇ ਪਏ ਐ, ਚਿੱਕੜ ਖੂਨ, ਪਤਾ ਨਹੀਂ ਕੌਣ ਹੈ, ਕਿੱਧਰੋਂ ਆਇਆ ਹੈ, ਮੈਂ ਨਹਾ ਬਾਅਦ ਚ ਲਊਂ, ਮੈਂ ਭੱਜ ਕੇ ਛੱਡ ਆਵਾਂ। ਇੱਕ ਗੰਗੂ ਹੈ ਕਿ ਇਹ ਹੈ, ਵੇਖੋ। ਉਹ ਛੱਡਣ ਗਿਆ ਘਰ ਤੱਕ, ਛੱਡਣ ਗਿਆ। ਪੂਰਨ ਮਸੰਦ ਦੀ ਹਵੇਲੀ ਹੈ, ਤਕੜਾ ਮਸੰਦ ਹੈ, ਅਮੀਰ ਬੰਦਾ ਹੈ, ਪੈਸੇ ਵਾਲਾ ਹੈ, ਸੰਗਤਾਂ ਦੀਆਂ ਉਗਰਾਹੀਆਂ ਇਕੱਠੀਆਂ ਕਰਦਾ ਹੈ, ਅਨੰਦਪੁਰ ਸਾਹਿਬ ਲਿਜਾਂਦਾ ਹੁੰਦਾ ਸੀ। ਗੁਰੂ ਗੋਬਿੰਦ ਸਿੰਘ ਨੂੰ ਕਹਿੰਦਾ ਹੁੰਦਾ ਸੀ, ਕਦੇ ਚਰਨ ਪਾਇਓ ਮਹਾਰਾਜ, ਚਰਨ ਪਾਇਓ, ਕਦੇ ਮੇਰੇ ਪਿੰਡ ਆਇਓ। ਮਹਾਰਾਜ ਕਹਿੰਦੇ ਸੀ ਆਵਾਂਗੇ। ਦਰਵਾਜ਼ਾ ਖੜਕਾਇਆ ਪੰਡਤ ਨੇ, ਖੋਲਿਆ ਜਿਉਣੇ ਨੌਕਰ ਨੇ। ਜਿਉਣਾ ਨੌਕਰ ਸੀ ਪੂਰਨ ਮਸੰਦ ਦਾ, ਥੱਲੇ ਮੱਝਾਂ ਰੱਖੀਆਂ ਸੀ, ਗਾਵਾਂ। ਜਿਉਣੇ ਦੀ ਮੰਜੀ ਨੌਕਰ ਦੀ ਉਹਦੇ ਵਿੱਚ ਹੁੰਦੀ ਸੀ। ਤੇ ਪੂਰਨ ਮਸੰਦ ਚਬਾਰੇ 'ਚ ਰਹਿੰਦਾ, ਚਬਾਰੇ ਬਣੇ ਐ ਉੱਤੇ, ਚਬਾਰਿਆਂ 'ਚ ਰਹਿੰਦਾ, ਥੱਲੇ ਪਸ਼ੂ ਐ, ਉੱਤੇ ਚਬਾਰੇ ਐ, ਚਬਾਰਿਆਂ 'ਚ ਰਹਿੰਦਾ। ਦਰਵਾਜ਼ਾ ਵੱਡਾ ਸਾਰਾ ਖੋਲਤਾ। ਜਿਉਣਾ ਨੌਕਰ ਕਹਿੰਦਾ, ਹਾਂ ਪੰਡਤ ਜੀ ਕੀ ਗੱਲ ਹੈ? ਕਹਿੰਦੇ ਆ ਇੱਕ ਬੰਦਾ ਹੈ ਤੁਹਾਡੇ ਘਰੇ ਆਇਆ ਮਿਲਣ ਵਾਸਤੇ, ਤੇਰੇ ਮਾਲਕ ਨੂੰ ਮਿਲਣਾ, ਪੂਰਨ ਨੂੰ। ਮੈਂ ਤੇ ਨਹਾਉਣ ਚੱਲਿਆ ਸੀ ਤੇ ਤੂੰ ਅੰਦਰ ਵਾੜ ਲੈ, ਮੈਂ ਆਪਣਾ ਕੰਮ ਕਰਾਂ, ਮੈਂ ਰਾਮ ਰਾਮ ਕਰਾਂ, ਭਗਤ ਬੰਦਾ ਮੈਂ ਆਪਣਾ ਰੱਬ ਰੱਬ ਕਰੀਏ। ਮੈਨੂੰ ਤਰਸ ਆ ਗਿਆ, ਮੈਂ ਤੁਹਾਡੇ ਘਰੇ ਲੈ ਆਇਆ। ਜਿਉਣੇ ਨੇ ਲਾਲਟੈਨ ਜਗਾਈ, ਪੰਡਤ ਮੁੜ ਗਿਆ, ਗੁਰੂ ਸਾਹਿਬ ਨੂੰ ਅੰਦਰ ਵਾੜ ਕੇ ਦਰਵਾਜ਼ਾ ਬੰਦ ਕਰ ਲਿਆ। ਜਿਉਣੇ ਨੇ ਗੁਰੂ ਸਾਹਿਬ ਨੂੰ ਵੇਖਿਆ ਹੀ ਨਹੀਂ ਕਦੀ। ਹੁਣ ਇਹਨੇ ਗੁਰੂ ਸਾਹਿਬ ਨੂੰ ਵੇਖ, ਲਾਲਟੈਨ ਵੀ ਇਹ ਕੌਣ, ਚਰਨ ਲਿਬੜੇ ਐ, ਸਾਦੀ ਜਿਹੀ ਦਸਤਾਰ ਐ, ਚਿਹਰਾ ਦਗ ਦਗ ਕਰਦਾ ਹੈ, ਫਰਕ ਕੋਈ ਨਹੀਂ ਪਿਆ। ਇਹ ਤੇ ਹਿਟਲਰ ਵਰਗੇ ਸੀ ਜਿਹੜੇ ਆਪਣੇ ਆਪ ਨੂੰ ਗੋਲੀਆਂ ਮਾਰਨ ਤੱਕ ਗਏ। ਬੰਦੇ ਪੰਗਾ ਲੈ ਲੈਂਦੇ ਹੁੰਦੇ ਐ, ਬਾਅਦ ਵਿੱਚ ਜਦੋਂ ਪ੍ਰੋਬਲਮ ਪਵੇ ਚਿਹਰੇ ਉਦੋਂ ਵੇਖਣੇ ਚਾਹੀਦੇ ਐ। ਮੁਸ਼ਕਲਾਂ ਦੇ ਵੇਲੇ ਘਬਰਾ ਜਾਂਦੇ ਆ। ਜਿਹੜੇ ਬੰਦੇ ਦਾ ਆਪਣੇ ਆਪ ਤੇ ਕੰਟਰੋਲ ਨਹੀਂ, ਦੁੱਖ ਦੇ ਵਿੱਚ ਘਬਰਾ ਜਾਂਦਾ, ਬਹੁਤ ਘਬਰਾ ਜਾਂਦਾ, ਕਾਹਲੇ ਪੈ ਜਾਂਦੇ ਲੋਕ, ਕਾਹਲੇ। ਕਲਗੀਆਂ ਵਾਲੇ ਪੁੱਤ ਸ਼ਹੀਦ ਕਰਾ ਕੇ ਆਏ ਆ, ਸਾਰੀ ਰਾਤ ਦਾ ਸਫ਼ਰ ਕੀਤਾ, ਮੈਂਟਲੀ ਇੰਨੇ ਸਟਰੋਂਗ ਨੇ, ਤਿਆਰ ਬਰ ਤਿਆਰ, ਦਗ ਦਗ ਉਵੇਂ ਹੀ ਚਿਹਰਾ ਕਰਦਾ ਜਿਵੇਂ ਅਨੰਦਪੁਰ ਸਾਹਿਬ ਸੀ, ਫਰਕ ਹੀ ਨਹੀਂ, ਕਾਇਮ ਪੂਰੇ, ਅੱਖਾਂ 'ਚ ਉਹੀ ਚਮਕ, ਰੂਹਾਨੀਅਤ, ਉਹੀ ਮਸਤੀ। ਜਿਉਣਾ ਕਹਿੰਦਾ ਸਿੱਖ ਬੜੇ ਵੇਖੇ ਐ ਗੁਰੂ ਗੋਬਿੰਦ ਸਿੰਘ ਦੇ, ਕਿੱਡਾ ਪਿਆਰਾ ਸਿੱਖ ਹੈ ਇਹ, ਤੇ ਵੱਖਰਾ ਜਿਹਾ ਸਿੱਖ ਹੈ। ਉਹ ਇਦਾਂ ਵੇਖਦਾ, ਚਰਨ ਲਿਬੜੇ ਪਏ ਐ, ਕੱਪੜੇ ਇਦਾਂ। ਦੱਸੋ ਜੀ, ਕਹਿੰਦੇ ਦੱਸੋ ਕੌਣ ਹੋ, ਕਿੱਥੋਂ ਆਏ, ਕੀ ਕੰਮ ਹੈ?
ਗੁਰੂ ਗੋਬਿੰਦ ਸਿੰਘ ਕਹਿੰਦੇ ਪੂਰਨ ਮਸੰਦ ਕਿੱਥੇ ਹੈ? ਕਹਿੰਦੇ ਜੀ ਉੱਤੇ ਚਬਾਰੇ 'ਚ ਪਏ ਹੋਣਗੇ। ਮਹਾਰਾਜ ਕਹਿੰਦੇ ਬੁਲਾ, ਮੈਂ ਮਿਲਣਾ ਹੈ, ਮੈਂ ਮਿਲਣ ਆਇਆ। ਕਹਿੰਦੇ ਜੀ ਹੁਣੇ ਬੁਲਾਵਾਂ? ਕਹਿੰਦੇ ਹੁਣੇ ਬੁਲਾ। ਤੇ ਕੀ ਕਵਾਂ ਮੈਂ ਕੌਣ ਆਇਆ? ਦੱਸਣਾ ਤੇ ਪਊ ਜੇ ਠਾਊ ਮੈਂ ਉਠਾਊ ਮੈਂ ਉਹਨੂੰ ਜਾ ਕੇ ਤੇ ਕੀ ਦੱਸਾਂ ਵੀ ਕੌਣ ਆਇਆ? ਗੁਰੂ ਸਾਹਿਬ ਨੂੰ ਦੱਸਣਾ ਪੈਣਾ ਸੀ। ਮਹਾਰਾਜ ਕਹਿੰਦੇ ਮੈਂ ਅਨੰਦਪੁਰ ਸਾਹਿਬ ਤੋਂ ਆਇਆ। ਅੱਛਾ, ਅਨੰਦਪੁਰ ਸਾਹਿਬ ਦੇ ਬੜੇ ਸਿੱਖ ਆਉਂਦੇ ਜਾਂਦੇ ਰਹਿੰਦੇ ਆ, ਅਨੰਦਪੁਰ ਦੇ ਬੜੇ ਸਿੱਖ ਆਉਂਦੇ ਜਾਂਦੇ ਰਹਿੰਦੇ ਆ, ਅਨੰਦਪੁਰ ਤੋਂ ਆਏ ਹੋ, ਨਾਮ ਕੀ ਹੈ? ਮਹਾਰਾਜ ਕਹਿੰਦੇ ਮੇਰਾ ਨਾਂ ਗੋਬਿੰਦ ਸਿੰਘ ਹੈ। ਆਹਾ ਹਾ, ਆ ਸੁਣਨ ਸਾਰ ਗੋਬਿੰਦ ਸਿੰਘ ਕਹਿੰਦਾ ਮੈਨੂੰ ਪਹਿਲਾਂ ਹੀ ਲੱਗਦਾ ਸੀ ਇਹ ਆਮ ਸਿੱਖ ਨਹੀਂ ਕੋਈ। ਲਿਬੜੇ ਚਰਨਾਂ ਤੇ ਸਿਰ ਰੱਖਤਾ ਉਹਨੇ। ਫਟਾਫਟ ਜਿਹੜੀ ਮੰਜੀ ਸੀ ਰਜਾਈ ਪਰੇ ਕਰਕੇ, ਇੱਥੇ ਬੈਠੋ ਮਹਾਰਾਜ, ਆਪਣੇ ਵਾਲੀ ਮੰਜੀ ਤੇ ਬਹਾਇਆ। ਨੇੜੇ ਅੱਗ ਸੀ, ਫਟਾਫਟ ਧੂਣੀ ਬਾਲੀ, ਗੋਹਾ ਉੱਥੇ ਗੋਹੇ ਪਾਥੀਆਂ ਰੱਖ ਕੇ ਸੇਕ ਬਣਾਇਆ, ਲੱਕੜ ਰੱਖੀ ਉੱਤੇ, ਫਟਾਫਟ ਮਹਾਰਾਜ ਲਓ ਹੱਥ ਸੇਕੋ, ਪੈਰ ਸੇਕੋ। ਫਟਾਫਟ ਕੱਪੜਾ ਚੱਕਿਆ, ਚਰਨ ਸਾਫ਼ ਕੀਤਾ, ਕੰਡੇ ਕੱਢਣ ਦੀ ਕੋਸ਼ਿਸ਼ ਕਰਦਾ, ਨਾਲੇ ਰੋਈ ਜਾਵੇ, ਮਹਾਰਾਜ ਤੁਸੀਂ ਸਵੇਰੇ ਸਵੇਰੇ ਇੱਥੇ ਕੱਲੇ, ਜਾ ਭੱਜ ਕੇ ਜਿਉਣੇ ਨੂੰ ਸੱਦ। ਬੜੀ ਸਪੀਡ ਨਾਲ ਪੌੜੀਆਂ ਚੜ੍ਹਿਆ, ਰੋਂਦਾ ਰੋਂਦਾ ਦਰਵਾਜ਼ਾ ਖੜਕਾਵੇ, ਬੂਹਾ ਖੋਲੋ, ਬੂਹਾ ਖੋਲੋ। ਕਹਿੰਦੇ ਕੀ ਹੋ ਗਿਆ? ਜਿਉਣਾ ਕੱਪੜੇ ਜੇ ਪਾਉਂਦਾ ਬਾਹਰ ਆਉਂਦਾ ਹੈ, ਪੂਰਨ ਮਸੰਦ ਬਾਹਰ ਆਉਂਦਾ ਹੈ, ਦਰਵਾਜ਼ਾ ਖੋਲਦਾ ਹੈ। ਹਾਂ ਜਿਉਣਿਆ ਕੀ ਹੋ ਗਿਆ, ਸਵੇਰੇ ਸਵੇਰੇ ਰੌਲਾ ਪਾ ਲਿਆ? ਕਹਿੰਦੇ ਜੀ ਛੇਤੀ ਥੱਲੇ ਚੱਲੋ। ਕਹਿੰਦੇ ਹੋ ਕੀ ਗਿਆ, ਅੱਗ ਕਿਉਂ ਮਚਾ ਲਈ, ਕੀ ਹੋ ਗਿਆ, ਛੇਤੀ ਥੱਲੇ ਚੱਲੋ, ਕੀ ਹੋਇਆ? ਕਹਿੰਦਾ ਗੁਰੂ ਗੋਬਿੰਦ ਸਿੰਘ ਆਏ ਆ। ਪੂਰਨ ਮਸੰਦ ਰੁਕ ਗਿਆ। ਉਹ ਦਿਮਾਗ ਨਾਲ ਖੇਡਦਾ, ਪਿਆਰ ਵਾਲਿਆਂ ਦਾ ਦਿਮਾਗ ਚੁੱਪ ਕਰ ਜਾਂਦਾ। ਉਹ ਪਿਆਰ 'ਚ ਹੈ, ਉਹ ਰੋ ਰਿਹਾ ਖੜਾ ਅੱਗੇ, ਛੇਤੀ ਥੱਲੇ ਚੱਲੋ, ਵੇਖੋ ਤੇ ਸਹੀ ਆ ਕੇ ਹਾਲ ਕੀ ਹੋ ਗਿਆ। ਕਹਿੰਦੇ ਚਰਨ ਲਿਬੜੇ ਹੋਏ ਐ, ਥੱਲੇ ਬੈਠੇ ਐ, ਠੰਡ ਬਹੁਤ ਹੈ, ਅੰਦਰ ਵਾੜੋ, ਬਿਸਤਰੇ 'ਚ ਬਹਾਓ, ਕੱਪੜੇ ਬਦਲਾਓ, ਚੋਲਾ ਪਾਟਿਆ ਪਿਆ, ਖੂਨ ਨਿਕਲ ਰਿਹਾ, ਚਿੱਕੜ ਨਾਲ ਚਰਨ ਲਿਬੜੇ ਪਏ, ਪਜਾਮੀ ਪਾਟੀ ਪਈ ਐ, ਸਾਰਾ ਚੋਲਾ ਖੂਨ ਹੀ ਖੂਨ ਹੈ। ਪੂਰਨ ਮਸੰਦ ਫਿਰ ਠਹਿਰ ਗਿਆ। ਕਿੰਨੇ ਬੰਦੇ ਨਾਲ ਨੇ? ਬੰਦਾ ਕੋਈ ਨਾਲ ਨਹੀਂ। ਕੋਈ ਬਾਹਰ ਵੇਖਿਆ ਘੋੜੇ ਘਾੜੇ ਕੁਛ? ਕਹਿੰਦੇ ਕੋਈ ਨਾਲ ਨਹੀਂ, ਕੋਈ ਨਹੀਂ ਨਾਲ, ਕੱਲੇ ਨੇ, ਕੱਲੇ ਸਵਾ ਲੱਖ।
ਕੋਈ ਸ਼ਸਤਰ, ਕੋਈ ਬੰਦੂਕ, ਕੋਈ ਹੋਰ? ਕਹਿੰਦੇ ਕੱਲੀ ਤਲਵਾਰ ਹੈ ਨੰਗੀ, ਮਿਆਨ ਤੋਂ ਬਿਨਾਂ ਕੱਲੀ ਤਲਵਾਰ ਹੱਥ 'ਚ ਹੈ, ਕੁਛ ਨਹੀਂ ਕੋਲ। ਕਿੱਥੇ ਬਿਠਾਇਆ? ਮੇਰੇ ਵਾਲੀ ਮੰਜੀ ਤੇ ਬਹਾ ਕੇ ਆਇਆ, ਉੱਤੇ ਲਿਆਓ ਪਲੰਗੇ ਤੇ ਪਾਓ। ਪੂਰਨ ਮਸੰਦ ਫੇਰ ਰੁਕ ਗਿਆ। ਕਹਿੰਦਾ ਆਪਣੇ ਘਰੇ ਕੌਣ ਛੱਡ ਗਿਆ? ਆਪਣੇ ਘਰ ਦਾ ਐਡਰੈਸ ਕਿਹਨੇ ਦਿੱਤਾ, ਦੱਸਿਆ ਕਿਹਨੇ? ਕਹਿੰਦੇ ਫਲਾਣਾ ਪੰਡਤ ਸੀ, ਉੱਥੇ ਨਹਾਉਣ ਲੱਗਿਆ ਸੀ, ਉੱਥੇ ਮਿਲ ਪਏ ਸੀ, ਉਹ ਲੈ ਕੇ ਆ ਗਿਆ। ਇਹ ਅੱਜ ਜਿਹੜੀ ਸਵੇਰ ਆਉਣੀ ਹੈ, ਇਹ ਅੱਜ ਦੀ ਗੱਲ ਹੈ। ਸਾਰੀ ਰਾਤ ਲੰਘਾਤੀ, ਉਹ ਪੰਡਤ ਛੱਡ ਗਿਆ। ਉਸੇ ਵੇਲੇ ਕਹਿੰਦਾ ਪੰਡਤ ਛੱਡ ਗਿਆ? ਕਹਿੰਦੇ ਹਾਂ। ਫਿਰ ਤੈਨੂੰ ਕੀ ਕਹਿੰਦੇ? ਕਹਿੰਦੇ ਪੂਰਨ ਮਸੰਦ ਨੂੰ ਮਿਲਣਾ ਹੈ। ਕਹਿੰਦੇ ਫਿਰ ਤੂੰ ਕੀ ਕਿਹਾ? ਕਹਿੰਦੇ ਮੈਂ ਕਿਹਾ ਮੈਂ ਹੁਣੇ ਬੁਲਾਉਣਾ। ਓਏ ਕਮਲਿਆ, ਓਏ ਜਿਉਣਿਆ, ਓਏ ਝੁੱਡੂ ਹੀ ਰਿਹਾ। ਕਹਿੰਦੇ ਜੀ ਕੀ ਹੋ ਗਿਆ? ਕਹਿੰਦੇ ਤੈਨੂੰ ਪਤਾ ਨਹੀਂ ਇਹਨਾਂ ਦੇ ਮਗਰ ਫੌਜਾਂ ਲੱਗੀਆਂ ਹੋਈਆਂ ਐ, ਗਲਤੀ ਕਰਤੀ। ਕਹਿੰਦੇ ਕੀ? ਕਹਿੰਦੇ ਤੂੰ ਕਿਉਂ ਕਹਿਤਾ ਮੈਂ ਇੱਥੇ ਆ? ਤੂੰ ਕਹਿਣਾ ਸੀ ਮੈਂ ਘਰੇ ਹੈ ਨਹੀਂ, ਮੈਂ ਘਰੇ ਹੈ ਨਹੀਂ। ਤੇ ਪੂਰਨ ਮਸੰਦ ਦੀ ਇਹ ਗੱਲ ਸੁਣ ਕੇ ਜਿਉਣੇ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਤੁਸੀਂ ਤੇ ਪਿਆਰ ਬਹੁਤ ਕਰਦੇ ਐ, ਗੁਰੂ ਸਾਹਿਬ ਗੁਰੂ ਸਾਹਿਬ ਹਰ ਵੇਲੇ ਕਰਦੇ ਰਹੇ ਨੇ, ਉਹਨਾਂ ਦਾ ਗੁਣ ਬਥੇਰੇ ਗਾਉਂਦੇ ਆ ਤੁਸੀਂ। ਕਹਿੰਦੇ ਗਾਉਂਦੇ ਆ ਪਰ ਹੁਣ ਨਹੀਂ, ਹੁਣ ਹਾਲਾਤ ਤਾਂ ਵੇਖ, ਘੇਰੇ ਪੈ ਗਏ, ਬੜਾ ਕੁਝ ਹੋ ਗਿਆ। ਜਿਉਣਿਆ ਜਿਉਣਾ ਕਹਿੰਦਾ ਫਿਰ ਹੁਣ? ਕਹਿੰਦੇ ਹੁਣ ਕੀ, ਜਾ ਥੱਲੇ, ਤੁਸੀਂ ਉੱਤੇ ਨਹੀਂ ਲਿਆਉਂਗੇ, ਪਲੰਗੇ ਤੇ ਨਹੀਂ ਬਹਾਓਗੇ, ਆਇਆਂ ਨੂੰ ਦੁੱਧ ਨਹੀਂ ਛਕਾਓਗੇ, ਸੇਵਾ ਨਹੀਂ ਕਮਾਓਗੇ, ਮੱਥਾ ਨਹੀਂ ਟੇਕੋਗੇ। ਕਹਿੰਦੇ ਜਾ ਥੱਲੇ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਨੂੰ ਕਹਿ ਦੇ ਸਾਨੂੰ ਤੁਹਾਡੇ ਦਰਸ਼ਨਾਂ ਦੀ ਲੋੜ ਨਹੀਂ, ਛੇਤੀ ਤੋਂ ਛੇਤੀ ਸਾਡੇ ਘਰੋਂ ਬਾਹਰ ਜਾਓ, ਦਰਸ਼ਨ ਕਰਨੇ ਹੋਣਗੇ ਆਪੇ ਆਨੰਦਪੁਰ ਆ ਕੇ ਕਰ ਲਾਂਗੇ, ਹੁਣ ਜਾਓ। ਆਹ ਟਾਈਮ ਵੀ ਗੁਰੂ ਸਾਹਿਬ ਦੇ ਉੱਤੇ ਆਇਆ। ਇਹ ਅੱਜ ਵਾਲੀ ਰਾਤ ਦੀ ਗੱਲ ਹੈ ਜਿਹੜੀ ਅੱਜ ਚੱਲ ਰਹੀ ਹੈ। ਜਦੋਂ ਹੀ ਜਿਉਣੇ ਨੇ ਇਹ ਗੱਲ ਸੁਣੀ, ਉਹ ਤੇ ਅੱਜ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਕਹਿੰਦਾ ਹੱਦ ਹੋ ਗਈ, ਓਏ ਉੱਤੋਂ ਕੁਝ ਹੋਰ ਹੈ, ਵਿੱਚੋਂ ਕੁਝ ਹੋਰ। ਅੱਜ ਟਾਈਮ ਸੀ ਖੜਨ ਦਾ, ਅੱਜ ਸੇਵਾ ਕਰਨੀ ਸੀ, ਅੱਜ ਹਿਸਟਰੀ ਬਣ ਜਾਂਦੀ, ਅੱਜ ਇਤਿਹਾਸ ਬਣ ਜਾਂਦਾ। ਜਿਉਣਾ ਤੇ ਮਰਿਆਂ ਵਾਂਗੂ ਉਤਰੇ ਥੱਲੇ। ਕਿਵੇਂ ਕਵਾਂ ਹੁਣ ਜਾ ਕੇ ਵੀ ਜਾਓ ਜੀ, ਉੱਠੋ ਜੀ। ਜਿਉਣਾ ਤੇ ਹੌਲੀ ਹੌਲੀ ਤੁਰ ਕੇ ਆਵੇ, ਗਿਆ ਤੇ ਛਾਲਾਂ ਮਾਰਦਾ, ਹੌਲੀ ਹੌਲੀ ਤੁਰਿਆ ਆਵੇ। ਮਹਾਰਾਜ ਕਹਿੰਦੇ ਜਿਉਣਿਆ ਆ ਜਾ।
ਬੋਲਿਆ ਨਾ ਜਾਏ। ਮਹਾਰਾਜ ਕਹਿੰਦੇ ਜਿਉਣਿਆ ਮੈਂ ਸੁਣ ਲਿਆ ਭਾਈ, ਟਿਕੀ ਰਾਤ ਹੈ, ਇੱਥੇ ਆਵਾਜ਼ ਆ ਉਹ ਤੇਰਾ ਜਦੋਂ ਮਾਲਕ ਬੋਲਦਾ ਸੀ ਮੈਂ ਥੱਲੇ ਬੈਠਾ ਸੁਣਦਾ ਸੀ, ਮੈਨੂੰ ਸੁਣ ਗਿਆ ਜਿਉਣਿਆ। ਫੇਰ ਹੁਣ ਕਹਿੰਦੇ ਹੁਣ ਕੀ, ਮੈਂ ਚੱਲਦਾ, ਮੈਂ ਧੱਕੇ ਨਾਲ ਤੇਰੇ ਘਰੇ ਨਹੀਂ ਬਹਿਣਾ, ਮੈਂ ਇਦਾਂ ਥੋੜਾ ਆਇਆ ਸੀ। ਮੈਨੂੰ ਤੇ ਕਈ ਵਾਰੀ ਇਹਨੇ ਕਿਹਾ ਸੀ ਆਇਓ ਆਇਓ, ਮੈਂ ਤੇ ਤਾਂ ਆ ਗਿਆ, ਮੈਂ ਤੇ ਮਾਣ ਕਰਕੇ ਆਇਆ ਸੀ। ਮੈਨੂੰ ਕਹਿੰਦਾ ਸੀ ਆਇਓ ਜੀ ਚਰਨ ਪਾਇਓ, ਮੈਂ ਕਿਹਾ ਚੱਲ ਫਿਰ ਚੱਲੀਏ, ਮੈਂ ਤੇ ਤਾਂ ਆਇਆ, ਇਹਨੇ ਮੈਨੂੰ ਕਈ ਵਾਰੀ ਕਿਹਾ ਸੀ ਆਈ ਆਇਓ। ਇੱਕ ਨਿਹੰਗ ਖਾਂ ਕੋਟਲੇ ਵਾਲਾ ਮੁਸਲਮਾਨ ਅੰਦਰ ਥਾਂ ਦਿੰਦਾ ਹੈ, ਇੱਕ ਪੂਰਨ ਮਸੰਦ ਆਪਣਾ ਉਹ ਦਗਾ ਕਮਾ ਗਿਆ। ਜਿਉਣਾ ਨਾਲੇ ਚਰਨ ਘੁੱਟੇ, ਨਾਲੇ ਕੰਡੇ ਕੱਢੇ, ਨਾਲੇ ਮੱਥੇ ਟੇਕੇ ਤੇ ਨਾਲੇ ਆਖੇ ਗਰੀਬ ਬੰਦਾ ਕੱਖ ਨਹੀਂ ਪੱਲੇ, ਰੱਬ ਨੂੰ ਕਦੇ ਉਲਾਂਭਾ ਨਹੀਂ ਮੈਂ ਦਿੰਦਾ, ਪਰ ਅੱਜ ਮੈਂ ਗਿਲਾ ਕਰਦਾ, ਮੇਰੇ ਕੋਲੇ ਕੋਈ ਕੱਚਾ ਕੋਠਾ ਕੋਈ ਛੱਪਰੀ ਹੁੰਦੀ ਮੈਂ ਤੁਹਾਨੂੰ ਉੱਥੇ ਲੈ ਜਾਂਦਾ, ਮੇਰੇ ਕੋਲੇ ਤੇ ਹੈ ਹੀ ਨਹੀਂ, ਮੈਂ ਤੇ ਖੁਦ ਨੌਕਰ ਹਾਂ, ਇਹਦੇ ਘਰੇ ਰਹਿਣਾ, ਇਹਦੇ ਘਰੇ ਖਾਨਾ ਮੈਂ। ਮਹਾਰਾਜ ਕਹਿੰਦੇ ਕੋਈ ਨਹੀਂ ਜਿਉਣਿਆ, ਤੇਰੀ ਸੇਵਾ ਪ੍ਰਵਾਨ ਹੈ। ਇਹ ਕਹਿ ਕੇ ਗੁਰੂ ਸਾਹਿਬ ਖੜੇ ਹੋ ਗਏ, ਤੁਰਨ ਲੱਗੇ। ਟਿੰਡਾਂ ਪਈਆਂ ਸੀ, ਖੂਹ ਲਾਣ ਵਾਸਤੇ ਰੱਖੀਆਂ ਸੀ ਟਿੰਡਾਂ। ਅੱਗ ਲੱਕੜਾਂ ਦੀ, ਲੱਕੜਾਂ ਦੀ ਅੱਗ ਟਿੰਡ ਚ ਪਾਤੀ, ਬਾਲਟੀ ਵਰਗੀ ਹੁੰਦੀ ਹੈ ਟਿੰਡ। ਫਟਾਫਟ ਉਹ ਟਿੰਡ ਦੇ ਨਾਲ ਰੱਸੀ ਬੰਨ੍ਹ ਕੇ ਹੱਥ 'ਚ ਫੜਾਤੀ, ਕੁੰਡਾ ਬਣਾ ਕੇ ਰੱਸੀ। ਕਹਿੰਦਾ ਮਹਾਰਾਜ ਆ ਟਿੰਡ ਦੇ ਵਿੱਚ ਮੈਂ ਅੱਗ ਪਾਤੀ, ਨਾਲ ਨਾਲ ਲੈ ਜਾਓ, ਸੇਕ ਮਾੜਾ ਮਾੜਾ ਆਈ ਜਾਊ ਮਹਾਰਾਜ। ਉਹ ਟਿੰਡ ਲੈ ਕੇ ਹੱਥ 'ਚ ਫੜਾਤੀ। ਗੁਰੂ ਸਾਹਿਬ ਨਿਕਲ ਗਏ। ਜਿਉਣਾ ਵੀ ਫਿਰ ਦਿਨ ਚੜਿਆ, ਉਹਨੂੰ ਜਾ ਕੇ ਫਤਿਹ ਬੁਲਾਇਆ। ਕਹਿੰਦਾ ਪੂਰਨਾ, ਜਿਹੜੇ ਘਰ 'ਚ ਗੁਰੂ ਗੋਬਿੰਦ ਸਿੰਘ ਨੂੰ ਥਾਂ ਨਹੀਂ ਨਾ ਦਿੱਤੀ ਤੂੰ, ਮੈਂ ਵੀ ਤੇਰੇ ਘਰੇ ਨਹੀਂ ਰਹਿਣਾ। ਇਹ ਕਹਿ ਕੇ ਜਿਉਣੇ ਨੌਕਰ ਨੇ ਸਦਾ ਲਈ ਘਰ ਛੱਡਤਾ ਸੀ। ਉੱਥੋਂ ਫਿਰ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲ 'ਚ ਜਿਹੜੀ ਸਵੇਰ ਹੋ ਰਹੀ ਹੈ, ਕੱਲ ਮਾਛੀਵਾੜੇ ਦੀ ਸਭਾ ਸ਼ੁਰੂ ਹੋ ਜਾਂਦੀ ਹੈ। ਕੱਲ ਵਾਲੇ ਦਿਨ ਫਿਰ ਸਭਾ ਇੱਥੇ ਪਹੁੰਚਦੇ ਆ ਮਾਛੀਵਾੜੇ।
ਤੇ ਇੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹ ਟਿੰਡ ਚੋਂ ਅੱਗ ਬੁਝ ਗਈ। ਕਿੰਨੇ ਦਿਨ ਹੋ ਗਏ ਛੇ ਪੋਹ ਦਾ ਆਰਾਮ ਨਹੀਂ ਕੀਤਾ, ਖਾਧਾ ਕੁਛ ਨਹੀਂ। ਉਦੋਂ ਫਿਰ ਟਿੰਡ ਕੰਡਿਆਂ ਦੀ ਸੇਜ ਵਿਛਾ ਲਈ, ਅੱਗ ਬੁਝ ਗਈ, ਉਸੇ ਟਿੰਡ ਨੂੰ ਮਹਾਰਾਜ ਨੇ ਸਰਾਣੇ ਥੱਲੇ ਰੱਖ ਲਿਆ। ਟਿੰਡ ਦਾ ਲਾ ਕੇ ਸਰਾਣਾ।
ਹਾਂਜੀ ਜ਼ਕਰੀਆ, ਇਹ ਆਪਾਂ ਹਿਸਟਰੀ ਨਾਲ ਰਿਲੇਟਡ ਵੀਡੀਓ ਦੇਖ ਰਹੇ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਜਦੋਂ ਆਖਰੀ, ਮਤਲਬ ਕਿ ਜਦੋਂ ਅਨੰਦਪੁਰ ਤੋਂ ਨਿਕਲੇ, ਚਮਕੌਰ ਦੀ ਗੜ੍ਹੀ ਤੋਂ ਬਾਅਦ ਦਾ ਸਾਰਾ ਵਾਕਿਆ ਸੁਣ ਰਹੇ ਸੀ। ਤੇ ਤੁਹਾਨੂੰ ਪਤਾ ਕਿ ਜਿਹੜੇ ਬਾਈ ranjit singh dhadrianwale ਨੇ, ਇਹਨਾਂ ਦਾ ਤਰੀਕਾਕਾਰ ਬਿਆਨ ਬਹੁਤ ਹੀ ਇੱਕ ਸਮਾਂ ਬੰਨ੍ਹ ਦੇਣ ਵਾਲਾ ਹੁੰਦਾ ਹੈ। ਮਤਲਬ ਕਿ ਇੰਝ ਜਿਵੇਂ ਬੰਦੇ ਦੇ ਅੱਗੇ ਫਿਲਮ ਚਲਾ ਦਿੰਦੇ ਨੇ, ਇੱਕ ਤਸਵੀਰ ਬਣਾ ਦਿੰਦੇ ਨੇ, ਇਸ ਤਰ੍ਹਾਂ ਬਿਆਨ ਕਰਦੇ ਨੇ। ਤੇ ਬਾਕੀ ਜਿਹੜਾ ਇਤਿਹਾਸ ਹੈ ਉਹਦੇ ਬਾਰੇ ਤੇ ਹਰ ਸਿੱਖ ਨੂੰ ਪਤਾ ਹੈ, ਕੁਛ ਮੁਸਲਮਾਨਾਂ ਨੂੰ ਵੀ ਮੁਸਲਮਾਨਾਂ ਨੂੰ ਵੀ ਕਾਫੀ ਹੱਦ ਤੱਕ ਪਤਾ ਹੈ ਇਸ ਇਤਿਹਾਸ ਦਾ, ਕਿਉਂਕਿ ਇਹ ਕਾਫੀ ਬੜਾ ਇਤਿਹਾਸ ਹੈ। ਤੇ
ਬੜੀ ਇਮੋਸ਼ਨਲ ਜੀ ਇਹ ਵੀਡੀਓ ਸੀ ਤੇ ਮਤਲਬ ਕਿ ਜਦੋਂ ਚਮਕੌਰ ਦੀ ਗੜੀ ਤੋਂ ਨਿਕਲੇ ਨੇ ਤੇ ਕਿਸ ਤਰ੍ਹਾਂ ਮਤਲਬ ਉਹਨਾਂ ਦੇ ਨਾਲ ਹਾਲਾਤ ਗੁਜ਼ਰੇ, ਯਾਨੀ ਕਿ ਆਪਣਿਆਂ ਨੇ ਕਈਆਂ ਨੇ ਦਗਾ ਦਿੱਤਾ ਤੇ ਇਹਨਾਂ ਨੇ ਐਂਡ ਤੇ ਕਿਹਾ ਕਿ ਨਿਹੰਗ ਖਾਨ ਕੋਟਲੇ ਵਾਲਾ ਕੋਈ ਮੁਸਲਮਾਨ ਸੀ, ਉਹਨੇ ਯਾਨੀ ਕਿ ਪਨਾਹ ਦਿੱਤੀ ਜੀ, ਠੀਕ ਹੈ।
ਹਮ, ਹਮ, ਹਾਂਜੀ। ਹਮ, ਹਾਂ। ਹਮ, ਹਾਂਜੀ।
ਯਾਨੀ ਕਿ ਉਹਨਾਂ ਨੇ ਕਿਹਾ ਕਿ ਦੂਸਰਿਆਂ ਨੇ ਪਨਾਹ ਦਿੱਤੀ ਤੇ ਆਪਣਿਆਂ ਨੇ ਦਗਾ ਦਿੱਤਾ।
ਦਗਾ ਦਿੱਤਾ।
ਤੇ ਇਹਦੇ ਦੇ ਅੰਦਰ ਕੋਈ ਸ਼ੱਕ ਨਹੀਂ ਹੈ ਕਿ ਬੁਰਾ ਵਕਤ ਆਉਂਦਾ ਤੇ ਕਈ ਆਪਣੇ ਸਾਥ ਛੱਡ ਜਾਂਦੇ ਨੇ ਤੇ ਜਿਹੜੇ ਕਈ ਦੂਸਰੇ ਨੇ ਉਹ ਅਪਣਾ ਲੈਂਦੇ ਨੇ, ਇੱਕ ਦੁਨੀਆ ਦੀ ਰੀਤ ਹੈ।
ਕਿ ਜਦੋਂ ਬੁਰਾ ਵਕਤ ਆਉਂਦਾ ਬੰਦੇ ਤੇ ਜਾਂ ਹਾਂਜੀ।
ਬਾਕੀ ਵੀਡੀਓ ਅੱਛੀ ਸੀ।
ਵੀਡੀਓ ਬਹੁਤ ਜ਼ਿਆਦਾ ਜ਼ਬਰਦਸਤ ਅੱਛੀ ਵੀਡੀਓ ਸੀ, ਮਤਲਬ ਕਿ ਅੰਦਾਜ਼ੇ ਬਿਆਨ ਵੀ ਬਹੁਤ ਅੱਛਾ ਸੀ। ਬਾਈ ranjit singh dhadrianwale ਦੀਆਂ ਹੋਰ ਵੀ ਸਾਡੇ ਚੈਨਲ ਤੇ ਬਹੁਤ ਸਾਰੀਆਂ ਐਸੀਆਂ ਵੀਡੀਓ ਨੇ। ਉਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਦੇ ਬਾਰੇ, ਛੋਟੇ ਸਾਹਿਬਜ਼ਾਦਿਆਂ ਦੇ ਬਾਰੇ ਕਾਫੀ sikhism ਨਾਲ ਰਿਲੇਟਡ ਚੈਨਲ ਤੇ ਵੀਡੀਓਜ਼ ਮੌਜੂਦ ਨੇ। ਅਗਰ ਤੁਹਾਨੂੰ ਇਹ ਵੀਡੀਓ, ਸਾਡੀ ਕਾਵਿਸ਼ ਕੋਸ਼ਿਸ਼ ਅੱਛੀ ਲੱਗ ਰਹੀ ਹੈ ਤੇ ਚੈਨਲ ਨੂੰ Subscribe ਜ਼ਰੂਰ ਕਰਿਆ ਜੇ।
ਹਾਂ, ਇੱਕ ਭਾਈ ਦਾ ਚੈ ਇਹ ਭਾਈ ਦਾ ਚੈਨਲ ਹੈ, ਇੱਕ ਮੇਰਾ ਚੈਨਲ ਹੈ, ਉਹਦਾ ਨਾਮ ਹੈ ਜ਼ਿਕਰੀਆ ਰਿਐਕਟਸ, ਤੇ ਉਹਦੇ ਤੇ ਇਹ ਵੀ ਇਹ ਵੀਡੀਓ ਪਈਆਂ ਨੇ ਤੇ ਤਕਰੀਬਨ ਪੰਜ ਛੇ ਵੀਡੀਓ ਨੂੰ ਲੱਖ ਲੱਖ ਲੋਕਾਂ ਨੇ ਵੇਖਿਆ, ਤੇ ਤੁਸੀਂ ਜ਼ਰੂਰ ਉਸ ਚੈਨਲ ਨੂੰ ਵੀ ਸਰਚ ਕਰਿਆ ਜੇ।
ਹਾਂਜੀ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।
ਅੱਲਾਹ।